ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ, ਚੜ੍ਹਦੀ ਕਲਾ? ਨਾਲ ਬੋਲੋ, ਚੜ੍ਹਦੀ ਕਲਾ। ਹਾਂ, ਚੜ੍ਹਦੀ ਕਲਾ। ਦੁਬਾਰਾ ਬੋਲੋ, ਚੜ੍ਹਦੀ ਕਲਾ। ਹੂੰ ਹੋਰ ਸੁਣਾਓ। ਅੱਛਾ, ਕਈ ਨਾ ਮੈਨੂੰ ਕੁਐਸਚਨਸ, ਚਲੋ ਹਨਾ, ਵੀ Chopehrasahib ਦੱਸੋ ਵੀ ਜੇ ਸਾਨੂੰ ਐਤਵਾਰ ਨੂੰ time ਨਹੀਂ ਮਿਲਿਆ ਵੀ ਅਸੀਂ ਸ਼ਨੀਵਾਰ ਨੂੰ ਵੀ ਕਰ ਸਕਦੇ ਹਾਂ। ਦੇਖੋ, ਧਿਆਨ ਨਾਲ ਗੱਲ ਸਮਝੋ। Chopehrasahib 'ਚ ਕੀ ਹੁੰਦਾ? ਬਾਣੀ। ਬਾਣੀ ਕਿਹੜੀ ਆ ਉਹ? ਉਹ ਧੁਰ ਕੀ ਬਾਣੀ। ਸਮਝੋ ਧਿਆਨ ਦੇ ਨਾਲ, ਉਹ ਕਿਹਦੇ ਬੋਲ ਨੇ? ਪਰਮਾਤਮਾ ਦੇ ਬੋਲ। ਪਰਮਾਤਮਾ ਕਦੋਂ ਤੋਂ ਆ? ਜਦੋਂ ਤੋਂ ਕੈਲੰਡਰ ਨਹੀਂ ਸੀ ਬਣੇ ਉਦੋਂ ਤੋਂ ਵੀ। ਸਮਝੋ, ਆਦ ਸੱਚ, ਸਾਰਾ ਕੁਝ ਬਣਨ ਤੋਂ ਪਹਿਲਾਂ, ਹਨਾ, ਜੁਗਾਦ ਸੱਚ ਤੋਂ ਪਹਿਲਾਂ ਆਦ ਸੱਚ। ਇਹਦਾ ਮਤਲਬ ਇਹ ਆ ਵੀ ਜਦੋਂ ਐਤਵਾਰ ਨਹੀਂ ਸੀਗਾ ਉਦੋਂ ਵੀ ਪਰਮਾਤਮਾ। ਫਿਰ ਇਹਦਾ ਮਤਲਬ ਇਹ ਆ ਵੀ ਪਰਮਾਤਮਾ ਨੂੰ ਰੋਜ਼ ਯਾਦ ਕਰੋ, ਰੋਜ਼ ਰੋਜ਼ ਨਹੀਂ, ਹਰ ਸਵਾਸ, ਹਰ ਸਾਹ ਦੇ ਵਿੱਚ। Chopehrasahib ਤੁਸੀਂ ਰੋਜ਼ ਕੱਟੋ, ਰੋਜ਼ ਕਈ ਵਾਰ ਕੱਟੋ। ਦੇਖੋ, Chopehrasahib ਵਿੱਚ ਜਿਹੜੇ ਪਾਠ ਨੇ, ਕਈ ਸਿੰਘ, ਕਈ ਸੰਗਤ ਇਹੋ ਜਿਹੀ ਆ, ਉਹ ਦਿਨ ਦੇ ਵਿੱਚ ਸੌ ਸੌ, ਪੰਜਾਹ ਪੰਜਾਹ, ਇਕਵੰਜਾ ਇਕਵੰਜਾ ਵਾਰ ਕਰਦੇ ਨੇ। ਇਹਦਾ ਧਿਆਨ ਨਾਲ ਗੱਲ ਸਮਝੋ, ਉੱਥੇ ਕੀ ਹੁੰਦਾ? ਉੱਥੇ ਐਤਵਾਰ ਇੱਕ ਛੁੱਟੀ ਹੁੰਦੀ ਆ ਜਦੋਂ ਸੰਗਤ ਇਕੱਠੀ ਹੁੰਦੀ ਆ। ਸਮਝੋ, ਸੰਗਤ ਰੋਜ਼ ਇਕੱਠੀ ਨਹੀਂ ਹੋ ਸਕਦੀ, ਉਹਨਾਂ ਨੇ ਕੰਮ ਵੀ ਕਰਨੇ, ਜੌਬਸ ਤੇ ਜਾਣਾ ਆ। ਇਸ ਕਰਕੇ Chopehrasahib ਚਾਹੇ ਰੋਜ਼ ਕੱਟੋ ਘਰੇ, ਰੋਜ਼ ਇੱਕ ਦਿਨ 'ਚ ਕਈ ਵਾਰ ਕੱਟ ਲਓ, ਯਾਦ ਤਾਂ ਪਰਮਾਤਮਾ ਨੂੰ ਹੀ ਕਰਨਾ ਆ। ਪਰਮਾਤਮਾ ਤਾਂ ਸੰਡੇ ਬਣਨ ਤੋਂ ਪਹਿਲਾਂ ਦਾ ਹੀ ਆ। ਇਸ ਕਰਕੇ ਜਿੰਨੀ ਬਾਣੀ ਵੱਧ ਪੜ੍ਹ ਸਕੋ, ਜਿੰਨੀ ਵੱਧ ਤੋਂ ਵੱਧ ਪੜ੍ਹ ਸਕੋ, ਉਨਾ ਫਾਇਦਾ ਹੈ।